ਆ ਇੰਨੀਆਂ ਕਾਪੀਆਂ ਘਰੇ ਪਈਆਂ, ਭਲਾ ਪੰਜਾਬ ਦਾ ਨੰਬਰ ਲੈ ਲਾ,
ਅੱਛਾ, ਠੀਕ ਹੈ, ਠੀਕ ਹੈ।
ਹੂੰ।
ਇਹ ਚ ਕੀ ਖਾਸੀਅਤ ਦੱਸ, ਕੀ ਹੈ ਗੱਲਬਾਤ ਇਹਦੇ ਚ?
ਦੱਸ ਦਿਓ ਜੇ।
ਡਾਇਰੀ ਦੇ ਉੱਤੇ ਨੰਬਰ ਲਿਖੇ ਹੋਏ ਨੇ ਤੇ ਨਾਲ ਹੂੰ
ਹਾਂ, ਮੈਂ ਅਣ- ਅਨਪੜ੍ਹ ਬੰਦਾ ਹਾਂ, ਮੈਂ ਦੱਸਣਾ ਵੀ ਫਲਾਣੇ ਦਾ ਫਲਾਣੇ ਦਾ, ਨਿਸ਼ਾਨੀਆਂ ਲਾਈਆਂ, ਨਿਸ਼ਾਨੀਆਂ, ਨਿਸ਼ਾਨੀ ਵੇਖ ਕੇ ਮੈਂ ਦੱਸਣਾ ਵੀ ਫਲਾਣੇ ਬੰਦੇ ਦਾ।
ਅੱਛਾ, ਠੀਕ ਹੈ।
ਅੱਛਾ।
ਹੂੰ।
ਲੈ ਦੇਖੀਏ ਨਿਸ਼ਾਨੀਆਂ ਕਈਆਂ ਜਿਹੀਆਂ ਲਾਈਆਂ ਨੇ।
ਚੱਲ ਹੁਣ ਦੱਸੀ ਚ ਬੋਲੀ ਚੱਲ।
ਆ ਥੱਲੇ ਹਾਥੀ ਜਗੀ ਸੱਪ ਹੈ ਬਾਪੂ।
ਸੰਤ ਰਾਮ ਹਾਥੀ,
ਹੈ।
ਹੈਂ ਹਾਂ
ਸੰਤ ਰਾਮ ਹਾਥੀ
ਅੱਛਾ, ਹਾਂ।
ਹਾਂ,
ਭੋਜਨ ਦਾ।
ਅੱਛਾ।
ਠੀਕ ਹੈ।
ਆ ਮੇਰਾ ਭਤੀਜਾ ਮੇਸਰੀ ਰਹਿੰਦਾ, ਮਿਸਤਰੀ ਆ, ਤਿੰਨ ਕਰੰਡੀਆਂ ਪਈਆਂ।
ਹੂੰ ਠੀਕ ਹੈ। ਇੱਧਰ ਆ ਜਾ।
ਆ ਬੋਨੇ ਦਾ ਮੈਂ ਬੰਦਾ ਮਹਿਰੋਂ ਸ਼ਰਮਾ,
ਹਾਂ
ਹਾਂ
ਪੈਸੇ ਕੱਢਦਾ
ਹਾਂ,
ਹਾਂ
ਆ, ਏਟੀਐਮ ਆ ਗੂਠੇ ਵਾਲਾ।
ਠੀਕ ਹੈ,
ਆ ਮੇਰੀ ਆਪਦੀ ਕੁੜੀ ਖੜੀ ਮੇਲੋ, ਆ ਪੜ ਲੋ।
ਠੀਕ ਹੈ।
ਆ ਮੇਰਾ ਦੋਹਤਾ
ਹਾਂ
ਹਾਂ ਹਾਂ ਹਾਂ।
ਲੱਖਾ, ਆਵੇ ਲਿਖਿਆ ਵੀ ਆ।
ਹੂੰ।
ਆਹ।
ਆ ਇਹ ਨਾਈ ਦਾ ਰਾਜੂ।